ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਬੜੇ ਦਿਨਾਂ ਬਾਅਦ ਅੱਜ ਮੈਂ ਵਲੌਗ ਬਣਾ ਰਹੀ ਹਾਂ। ਇੱਕ ਵੀਡੀਓ ਮੈਂ ਪਰਸੋਂ ਪਾਈ ਸੀ ਤੇ ਅੱਜ ਮੈਂ ਕਿਹਾ ਚਲੋ ਥੋੜ੍ਹਾ ਜਿਹੀ ਵਲੋਗਿੰਗ ਕਰ ਲੈਂਦੇ ਹਾਂ। ਤੇ ਹੈਗਾ ਟਾਈਮ ਜੀ, ਸ਼ਾਮ ਦਾ ਟਾਈਮ ਹੈਗਾ ਏ।
ਪਹਿਲਾਂ ਉਤਰਦਾ ਨਹੀਂ ਸੀ, ਹੁਣ ਵਾਧੂ ਉਤਰੀ ਜਾਂਦਾ, ਹੁਣ ਇਹ ਪੀਂਦਾ ਨਹੀਂ, ਸੁੱਤਾ ਹੀ ਰਹਿੰਦਾ। ਕੁੱਕੂ ਕੁੱਕੂ ਕੁੱਕੂ। ਓਏ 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 ਓਏ। ਹਾਂ ਪੁੱਤ, ਭੁੱਖ ਲੱਗੀ ਸੀ? ਭੁੱਖੀ?
ਹੈਂ, ਕੀ ਕਰਦਾ ਇਹ?
ਸਬਜ਼ੀ। ਇਹ ਅੱਧ ਸੁੱਤਾ ਜਿਹਾ, ਕਦੇ ਸੌਂ ਜਾਂਦਾ, ਕਦੇ ਜਾਗ ਜਾਂਦਾ।
ਟਿੰਡੂ ਜਿਹਾ। ਚਲੋ ਜੀ, ਮੈਂ ਨਾ ਰੰਜੂ ਵਾਸਤੇ ਖਾਣਾ ਤੇ ਮੈਂ ਅੱਜ ਉਹਦੇ ਵਾਸਤੇ ਬਣਾਈ ਸੀ ਐਗ ਕਰੀ। ਫਸਟ ਟਾਈਮ ਮੈਂ ਐਗ ਕਰੀ ਬਣਾਈ ਹੈ। ਮੈਂ ਬਣਾਈ ਸੀ ਰੰਜੂ ਵਾਸਤੇ ਐਗ ਕਰੀ। ਮੈਂ ਕਿਹਾ ਚਲੋ ਆਮਲੇਟ ਨਾ, ਐਗ ਦੀ ਭੁਰਜੀ ਦੀ ਜਗ੍ਹਾ ਤੇ ਚਲੋ ਆਹ ਬਣਾ ਲੈਂਦੀ ਹਾਂ ਐਗ ਕਰੀ। ਚਲੋ ਇਹਦੇ ਨਾਲ ਰੋਟੀ ਵੀ ਵਧੀਆ ਖਾਧੀ ਜਾਂਦੀ ਹੈ। ਤੇ ਬਿਨਾਂ ਮਿਰਚਾਂ ਤੋਂ ਬਣਾ ਕੇ ਦਿੱਤੀ ਹੈ ਮੈਂ ਉਹਦੇ ਵਾਸਤੇ। ਡਾਕਟਰ ਸਾਹਿਬ ਅੰਗੂਰ ਲੈ ਕੇ ਆਏ ਸੀ, ਧੋ ਸਵਾਰ ਕੇ ਮੈਂ ਰੱਖ ਦਿੱਤੇ ਨੇ। ਧੋ ਕੇ ਰੱਖੋ ਨਾ ਤਾਂ ਫਿਰ ਚਲੋ ਖਾਧੇ ਜਾਂਦੇ ਆ, ਦੇਖ ਕੇ ਬੰਦਾ ਖਾ ਲੈਂਦਾ, ਨਹੀਂ ਇਹ ਧੋਣ ਦੀ ਘੋਲ ਹੋ ਜਾਂਦੀ ਹੈ। ਧੋ ਕੇ ਰੱਖ ਦਿੱਤੇ ਆ ਮੈਂ। ਨਾਰੀਅਲ ਪਾਣੀ ਰੰਜੂ ਵੀ ਪੀ ਲੈਂਦੀ ਹੈ ਨਾਰੀਅਲ ਪਾਣੀ, ਚਲੋ ਉਹਨੂੰ ਵੀ ਦੇ ਦਈਦਾ ਹੈ। ਕਹਿ ਚੰਗਾ ਹੁੰਦਾ ਨਾਰੀਅਲ ਪਾਣੀ ਵੀ। ਨਹੀਂ, ਮੈਂ ਤਾਂ ਵਲੌਗ ਬਣਾ ਰਹੀ ਸੀ।
ਗਰਮੀ ਹੋ ਗਈ ਹੈ ਨਾ ਯਾਰ।
ਹਾਂ, ਹੁਣ ਤਾਂ ਹੋ ਗਈ ਹੈ ਗਰਮੀ ਥੋੜ੍ਹੀ ਜਿਹੀ। ਰਾਤ ਨੂੰ ਨਾ ਗਰਮੀ ਲੱਗਦੀ ਹੁੰਦੀ ਹੈ। ਹੈਲੋ ਜੀ, ਨੈਕਸਟ ਡੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਮਾਰਨਿੰਗ। ਇਹ ਮੇਰੇ ਕੋਲ ਹੈਗਾ ਜੀ ਮੂੰਗ ਦਾਲ ਦਾ ਚੀਲਾ ਮਿਕਸ, ਤੇ ਆਪਾਂ ਅੱਜ ਬਣਾਵਾਂਗੇ ਜੀ ਇਹਦੇ ਚੀਲੇ। ਵੈਸੇ ਤਾਂ ਇਹਦੇ ਵਿੱਚ ਕੁਛ ਵੀ ਪਾਉਣ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ, ਨਮਕ ਮਿਰਚ ਵਗੈਰਾ ਸਾਰਾ ਕੁਛ ਹੁੰਦਾ ਹੈ, ਪਰ ਆਪਾਂ ਇਹਦੇ ਵਿੱਚ ਕੋਈ ਵੀ ਸਬਜ਼ੀਆਂ ਵਗੈਰਾ ਵੀ ਐਡ ਕਰ ਸਕਦੇ ਹਾਂ। ਮੈਂ ਹਰਾ ਧਨੀਆ, ਲਸਣ ਹਰਾ ਔਰ ਹਰਾ ਪਿਆਜ਼ ਪਾਇਆ ਏ, ਹੋਰ ਮੈਂ ਇਹਦੇ ਵਿੱਚ ਕੁਛ ਨਹੀਂ ਪਾਇਆ। ਦੇਖੋ, ਬਹੁਤ ਹੀ ਵਧੀਆ ਚੀਲੇ ਬਣ ਕੇ ਤਿਆਰ ਹੋ ਰਹੇ ਨੇ।
ਤੇ ਇਹ ਵਾਲੇ ਜਿਹੜੇ ਆਖਰੀ ਮੈਂ ਚੀਲੇ ਬਣਾ ਰਹੀ ਹਾਂ, ਇਹਦੇ ਵਿੱਚ ਮੈਂ ਕੱਟ ਕੇ ਬਾਥੂ ਵੀ ਪਾਇਆ ਏ ਤੇ ਇਹਦੇ ਨਾਲ ਹੋਰ ਵੀ ਜ਼ਿਆਦਾ ਪੌਸ਼ਟਿਕ ਬਣ ਗਿਆ। ਮੂੰਗ ਦਾਲ ਦਾ ਤਾਂ ਹੈਗਾ ਹੀ ਸੀਗਾ ਚੀਲਾ ਇਹ, ਤੇ ਬਾਕੀ ਜਿਹੜੀਆਂ ਆਪਾਂ ਨੇ ਗਰੀਨ ਸਬਜ਼ੀਆਂ ਪਾ ਦਿੱਤੀਆਂ ਨੇ, ਉਹਦੇ ਨਾਲ ਬਹੁਤ ਹੀ ਜ਼ਿਆਦਾ ਪੌਸ਼ਟਿਕ ਚੀਲੇ ਬਣ ਗਏ ਨੇ ਆਪਣੇ ਇਹ। ਕਮੈਂਟ ਕਰਕੇ ਦੱਸਿਓ ਜੀ ਤੁਹਾਨੂੰ ਮੇਰੇ ਚੀਲੇ ਕਿਸ ਤਰ੍ਹਾਂ ਦੇ ਲੱਗੇ। ਚਲੋ ਜੀ, ਆਪਾਂ ਛੋਟਾ ਜਿਹਾ ਬਲੌਗ ਇੱਥੇ ਹੀ ਐਂਡ ਕਰਦੇ ਹਾਂ। ਮਿਲਾਂਗੇ ਜੀ ਨੈਕਸਟ ਬਲੌਗ ਵਿੱਚ।